ਫਿਰ ਇਹਨਾਂ ਤੋਂ ਬਾਅਦ ਡਾਕਟਰ ਗੁਰਵਿੰਦਰ ਅਮਨ ਨੂੰ, ਉਹ ਤਿਆਰ ਰਹਿਣਗੇ, ਆਪਾਂ ਉਹਨਾਂ ਨੂੰ ਸੁਣਾਂਗੇ। ਸਰਦਾਰ ਗੁਰਚਰਨ ਸਿੰਘ ਜੀ ਚੰਨ ਪਟਿਆਲਾ।
ਧੰਨਵਾਦ ਲਾਲਾਵਤੀ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫਾਦਰ ਡੇ ਹੈ। ਮੇਰੇ ਪਿਤਾ ਜੀ ਦੀ ਮੌਤ ਦੋ ਹਜ਼ਾਰ ਸੱਤ ਵਿੱਚ ਹੋ ਗਈ ਸੀ। ਉਸ ਤੋਂ ਬਾਅਦ ਇਹ ਕਵਿਤਾ ਲਿਖੀ ਸੀ, ਕੋਸ਼ਿਸ਼ ਕਰਦਾ ਹਾਂ ਤੁਹਾਨੂੰ ਸੁਣਾਉਣ ਦੀ। ਕਵਿਤਾ ਦਾ ਨਾਮ ਹੈ ਬਾਬਲ। ਬਾਬਲ ਸ਼ਬਦ ਹੀ ਖੁਦਾ ਦਾ ਦੂਜਾ ਨਾਂ ਹੈ। ਬਾਬਲ ਸ਼ਬਦ ਹੀ ਖੁਦਾ ਦਾ ਦੂਜਾ ਨਾਂ ਹੈ। ਮਿਹਨਤਾਂ ਭਰੀ, ਰਹਿਮਤਾਂ ਭਰੀ ਸਨੇਹ ਦੀ ਕੁੜੀ ਤਾਂ ਹੈ ਬਾਬਲ। ਬਾਬਲ ਸ਼ਬਦ ਹੀ ਖੁਦਾ ਦਾ ਦੂਜਾ ਨਾਂ ਹੈ। ਮਿਹਰਾਂ ਭਰੀ, ਰਹਿਮਤਾਂ ਭਰੀ ਸਨੇਹ ਦੀ ਕੁੜੀ ਤਾਂ ਹੈ ਬਾਬਲ। ਬਚਪਨ ਦੀ ਉਂਗਲ, ਤੁਰਨ ਲਈ ਘੜੀਰਨਾ, ਜਵਾਨੀ ਦਾ ਦੋਸਤ, ਮਲੂਕ ਜਿਹੀ ਜਿੰਦੜੀ ਦੀ ਜਿੰਦ ਜਿੰਦ ਜਾਨ ਹੈ ਬਾਬਲ। ਬਚਪਨ ਦੀ ਉਂਗਲ, ਤੁਰਨ ਲਈ ਘੜੀਰਨਾ, ਜਵਾਨੀ ਦਾ ਦੋਸਤ, ਮਲੂਕ ਜਿਹੀ ਜਿੰਦੜੀ ਦੀ ਜਿੰਦ ਜਾਨ ਹੈ ਬਾਬਲ। ਮੇਰੀਆਂ ਗਲਤੀਆਂ ਤੋਂ ਸੁਚੇਤ, ਤਿਲਕ ਨਾ ਜਾਏ ਮੇਰੀ ਅਲੜ ਵਰੇਸ, ਮਾਣ ਮੱਤੀਆਂ ਘੂਰੀਆਂ ਦਾ ਨਾਂ ਹੈ ਬਾਬਲ। ਜਵਾਨੀ ਦੀ ਤਿੱਖੜ ਦੁਪਹਿਰ ਤੇ ਦੁੱਖਾਂ ਦੇ ਤਪਦੇ ਮਾਰੂਥਲ ਵਿੱਚ, ਜਵਾਨੀ ਦੀ ਤਿੱਖੜ ਦੁਪਹਿਰ ਤੇ ਦੁੱਖਾਂ ਦੇ ਤਪਦੇ ਮਾਰੂਥਲ ਵਿੱਚ ਬਾਬੇ ਬੋਹੜ ਦੀ ਛਾਂ ਏ ਬਾਬਲ। ਮੇਰੇ ਗਮਗੀਨ ਦਿਨਾਂ ਵਿੱਚ ਬਲਦੇ ਧੁਖਦੇ ਦਿਲ ਲਈ ਵਰ੍ਹਦੀ ਬੱਦਲੀ ਦਾ ਨਾਂ ਏ ਬਾਬਲ। ਪਰ ਅੱਜ ਜਦੋਂ ਇਹ ਰਹਿਮਤਾਂ, ਇਹ ਉਂਗਲ, ਇਹ ਘੂਰੀ, ਇਹ ਛਾਂ, ਇਹ ਬੱਦਲੀ ਮੇਰੇ ਸਿਰ ਤੋਂ ਉੱਠ ਗਈ ਏ, ਤਾਂ ਲੱਗਦਾ ਏ ਆਉਣ ਵਾਲਾ ਸਮਾਂ ਮੇਰੇ ਨਾਲ ਰੁੱਸ ਗਿਆ ਏ, ਅਨਾਥ ਹੋ ਗਈ ਏ ਜਿੰਦ। ਬਾਬਲ ਮੁੜ ਆ, ਮੁੜ ਆ ਬਾਬਲ ਮੁੜ ਆ। ਧੰਨਵਾਦ।
ਬੜੀ ਭਾਵਪੂਰਤ ਰਚਨਾ ਚੰਨ ਪਟਿਆਲਵੀ ਸਾਹਿਬ।